ਥਣ ਥੁਣ ਲੰਮਾ ਲੰਮਾ ਲੱਗਿਆ ਵਾ ਕਰਮਾਂ ਵਾਲੀ ਨੂੰ। ਲਓ ਜੀ, ਮੋੜ ਲਓ ਜੀ, ਲਿਓ ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਤੋਕੜ ਗੱਭਣ ਮੱਝ ਵਿਕਾਊ ਆ ਜੀ। ਕਈ ਭਰਾਵਾਂ ਦੇ ਮੈਨੂੰ ਫੋਨ ਵੀ ਆਉਂਦਾ ਰਹਿੰਦਾ, ਤੋਕੜ ਗੱਭਣ ਦੀ ਵੀਡੀਓ ਨਹੀਂ ਪਾਈ ਬਾਈ, ਤੋਕੜ ਗੱਭਣ ਦੀ ਵੀਡੀਓ ਨਹੀਂ ਪਾਈ। ਤੇ ਲਓ ਭਰਾ, ਅੱਜ ਆ ਗਈ ਤੋਕੜ ਗੱਭਣ ਆਪਣੇ ਕੋਲ ਮੱਝ, ਬਹੁਤ ਸੋਹਣੀ ਤੇ ਸੁਨੱਖੀ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਪ੍ਰਵੀਨ ਸਿੰਘ।
ਪਿੰਡ?
ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਠੀਕ ਆ। ਝੋਟੀ ਦੱਸੋ ਬਾਈ, ਕਿੰਨਵੇਂ ਸੂਏ ਸੂਣਾ ਇਹਨੇ, ਪਹਿਲਾਂ ਤਾਂ ਐਂ ਦੱਸੋ।
ਇਹ ਬਈ ਚੌਥੇ ਸੂਏ ਸੂਣਾ ਹੈ, ਕਹਿ ਦਈਏ ਵੀ ਦੂਜੇ ਆ ਤੀਜੇ ਆ, ਕੋਈ ਆਪਾਂ ਝੂਠ ਮਾਰ ਕੇ ਉਹ ਨਹੀਂ ਕਰਦੇ।
ਠੀਕ ਆ। ਤੇ ਦੁੱਧ ਕਿੰਨਾ ਬਾਈ ਹੇਠਾਂ ਦੇ?
ਦੁੱਧ ਹੁਣ 5 ਕਿਲੋ ਹੈਗਾ ਬਈ।
ਦੋਨਾਂ ਵੇਲਿਆਂ ਦਾ?
ਹਾਂ, ਦੋਨਾਂ।
ਚਾਟ ਤੇ ਮਿਲਦੀ ਆ?
ਚਾਟ ਤੇ।
ਬਹੁਤ ਠੰਡੀ ਸੀਲ ਆ?
ਹਾਂ, ਠੰਡੀ ਹੈ ਮੱਝ।
ਪੂਰੀ ਠੰਡੀ ਸੀਲ ਆ?
ਹਾਂ।
ਲੋ ਭਰਾ, ਬਾਈ ਕਹਿੰਦਾ ਚਾਟ ਤੇ ਮਿਲਦੀ ਆ, ਦੋਨਾਂ ਵੇਲਿਆਂ ਦਾ 5 ਲੀਟਰ ਆ, 2.5 ਕਿਲੋ ਇੱਕ ਵੇਲੇ ਦਾ, ਠੀਕ ਹੈ ਨਾ। ਤੇ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਬਈ ਇਹਨੂੰ ਸੰਕਰਾਂਤ ਤੋਂ ਚੌਥਾ ਮਹੀਨਾ ਲੱਗਿਆ ਵਿਆ।
ਸੰਗਰਾਂਦ ਤੋਂ ਚੌਥਾ ਮਹੀਨਾ।
ਹਾਂ, ਮੂਹਰੇ ਮੰਨ ਕੇ ਚੱਲੋ ਤੂੰ ਇਹ ਵਾਢੀ ਚ ਆਉਂਦੀ ਆ।
ਵਾਢੀ ਚ ਆਉਂਦੀ ਆ?
ਹਾਂ।
ਉਦੋਂ ਕਿੰਨੇ ਕੁ ਦੀ ਵਿਕ ਜੂ ਇਹ?
ਉਦੋਂ ਹੁਣ ਆਪ ਹੀ ਤੂੰ ਇਹਦੇ ਹੁਣ ਮੈਣੀਆਂ ਮੱਝਾਂ 1.5-1.5 ਲੱਖ ਨੂੰ ਤਾਂ ਹੁਣ ਚੜੀਆਂ ਪਈਆਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਜਿਸ ਹਿਸਾਬ ਨਾਲ ਇਹਦਾ ਸੂਆ ਉਦੋਂ ਆਊਗਾ ਤੇ ਵਧੀਆ ਰੁੱਤ ਚ ਵਿਕਦੀ ਆ।
ਹਾਂ, ਵਾਢੀ, ਹਾਂ ਹਾਂ।
ਤੇ ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਬਈ ਫੋਨ ਤੇ ਹੋਊ।
ਰੇਟ ਇਹਦਾ ਫੋਨ ਤੇ ਹੋਊਗਾ। ਲੋ ਭਰਾ, ਬਾਈ ਦੀ ਚੈੱਕ ਕਰਵਾਈ ਵੀ ਆ?
ਹਾਂ ਹਾਂ, ਚੈੱਕ ਆਪ ਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲਿਆਵੇ।
ਆਪਦੇ ਲਿਆ ਕੇ ਤਸੱਲੀ ਕਰਾ ਕੇ ਲੈ ਸਕਦਾ।
ਹਾਂ ਲੈ।
ਠੀਕ ਆ, ਚਾਹੇ ਦੋ ਡੰਗ ਤਿੰਨ ਡੰਗ ਚੋ ਲੇ ਅਗਲਾ, ਹਨਾ।
ਹਾਂ ਹਾਂ, ਚੋ ਲੇ ਚੋ ਲੇ ਬਈ।
ਲੋ ਭਰਾ, ਕੱਦ ਬੈੱਡ ਸੁੱਖ ਨਾਲ ਚੰਗੀ ਪਲੀ ਪਲੋਸੀ ਆ, ਤੋਰ ਦੋ ਭਰਾ।
ਤੋਂ।
ਤੇ ਫੇਸ ਕੁਆਲਿਟੀ ਦੇਖੀ ਆ ਤੇ ਦੇਖ ਸਕਦੇ ਹੋ ਭਰਾ ਤੋਰਾ ਤੂਰਾ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ, ਥਣ ਥੁਣ ਲੰਮਾ ਲੰਮਾ ਲੱਗਿਆ ਵਾ ਕਰਮਾਂ ਵਾਲੀ ਨੂੰ। ਲਓ ਜੀ, ਮੋੜ ਲਓ ਜੀ, ਲਿਓ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ। ਚੌਥਾ ਲੱਗ ਗਿਆ ਇਹਨੂੰ ਇਹਦਾ ਮਤਲਬ।
ਹਾਂ, ਚੌਥਾ ਲੱਗ ਗਿਆ, ਸੰਕਰਾਂਤ ਤੋਂ ਲੱਗਿਆ ਹੋਇਆ।
ਸੰਗਰਾਂਦ ਤੋਂ ਚੌਥਾ ਲੱਗ ਗਿਆ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਥਣ ਤੁਹਾਨੂੰ ਬਹੁਤ ਸੋਹਣਾ, ਕੱਦ ਵੱਡ ਸੋਹਣਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਰੇਟ ਬਾਈ ਜੀ ਕਹਿੰਦਾ ਫੋਨ ਤੇ ਹੋਊਗਾ ਜਾਇਜ਼ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਹੁਣ ਚਵਾਈ ਹੋਈ ਵੀ ਆ, 11:30 12 ਵਜੇ ਦਾ ਟਾਈਮ ਆ। ਠੀਕ ਹੈ ਜੀ। ਤੇ ਲਓ ਜੀ, ਬਾਈ ਕਹਿੰਦਾ ਡਾਕਟਰ ਵੀ ਆਪਦਾ ਨਾਲ ਲਿਆ ਸਕਦੇ ਹੋ, ਚੈੱਕ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.